ਬਰਨਾਲਾ ਬਠਿੰਡਾ ਰੋਡ ਤੇ ਪਿੰਡ ਕੁੱਡੀ ਖੁਰਦ ਕੋੜੇ ਇੱਕ ਖੜੇ ਟਰੱਕ ਵਿੱਚੋਂ ਟਰੱਕ ਡਰਾਈਵਰ ਦੀ ਲਾਸਟ ਮਿੰਟ ਸੰਬੰਧੀ ਮਾਮਲੇ ਨੂੰ ਹੱਲ ਕਰਦੇ ਹੋਏ ਬਰਨਾਲਾ ਪੁਲਿਸ ਨੇ ਟਰੱਕ ਡਰਾਈਵਰ ਦੇ ਕਾਤਲਕ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਪ੍ਰੈਸ ਕਾਨਫਰੰਸ ਦੌਰਾਨ ਸਰਦਾਰ ਸੰਦੀਪ ਸਿੰਘ ਮਾਨਡੇ ਐਸਪੀ ਨੇ ਇਸ ਮਾਮਲੇ ਸੰਬੰਧੀ ਦੱਸਿਆ ਕਿ ਇਹਦੇ ਵਿੱਚ ਜਿਹੜਾ ਸਾਡਾ 7 6 2024 ਨੂੰ ਤਕਰੀਬਨ ਸ਼ਾਮ ਰਾਤ 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਬਰਨਾਲਾ ਬਠਿੰਡਾ ਹਾਈਵੇ ਤੇ ਇੱਕ ਟਰੱਕ ਹੈ ਉਹਦੇ ਵਿੱਚ ਇੱਕ ਡੈੱਡ ਬੋਡੀ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ ਇਹ ਇੱਕ ਸੋਦਰਸ਼ਨ ਕੈਰੀਅਰ ਕੰਪਨੀ ਐ ਨੁਆਇਡਾ ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕੰਮ ਕਰਦਾ ਸੀ ਤੇ ਉਹ ਜਦੋਂ ਨਾ ਨੁਆਇਡਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ ਟਰੱਕ ਡਰਾਈਵਰ ਦਾ ਨਾਮ ਹੈਗਾ ਤੇਜਿੰਦਰ ਸਿੰਘ ਪੁੱਤਰ ਬਦਲ ਸਿੰਘ ਵਾਸੀ ਨਗਲਾ ਧਨੀ ਜੇ ਜੇਲਾ ਇਟਾ ਯੂਪੀ ਇਹ ਇਥੋਂ ਦਾ ਰਹਿਣ ਵਾਲਾ ਸੀ ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਅੰਮ੍ਰਾਲੇ ਇਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ ਇੱਕ ਮੇਲ ਤੇ ਏਜੈਂਟਸ ਤੇ ਇੱਕ ਔਰਤ ਇਹ ਆਪਸ ਵਿੱਚ ਹਸਬੰਡ ਵਾਈਫ ਹੈ ਦੋਨਾਂ ਦਾ ਨਾਮ ਹੈਗਾ ਜਸਵੰਤ ਸਿੰਘ ਅਤੇ ਅੰਜੂ ਇਹ ਰਹਿਣ ਵਾਲੇ ਬੁਰਜ ਮਹਿਮਾ ਜ਼ਿਲ੍ਹਾ ਬਠਿੰਡਾ ਹਾਲ ਬਾਦ ਤੇ ਇਹ ਉਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੇ ਲਿਫਟ ਲਈ ਤੇ ਲਿਫਟ ਲਾਈਨ ਨਾਲ ਇਹ ਉਹਦੇ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਹਮਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੀ ਜੋ ਹੋਂਟਕ ਦੀ ਪੁੱਛਗਿਛ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ ਤੇ ਉਸ ਵਾਰਦਾਤ ਨੂੰ ਅੰਜਾਮ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੇ ਆਪਸ ਵਿੱਚ ਦੋਨਾਂ ਟਰੱਕ ਡਰਾਈਵਰ ਨਾਲ ਝੜਪ ਹੋ ਗਈ ਜਦੇ ਵਿੱਚ ਇਹਨਾਂ ਨੇ ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਹਥਿਆਰ ਉਨੂੰ ਵਰਤ ਕੇ ਉਹ ਜਿਹੜਾ ਉਹਨੂੰ ਡਰਾਈਵਰ ਤੇਜਿੰਦਰ ਸਿੰਘ ਹੈ ਉਹ ਸੱਟਾ ਮਾਰ ਕੇ ਉਹ ਜਿਹਦੇ ਨਾਲ ਉਹਦੀ ਡੈਥ ਹੋ ਜਾਂਦੀ ਹੋ ਜਾਂਦੀ ਸਰ ਪਹਿਲਾਂ ਕਾਰਨ ਕਿ ਉਹ ਇਕੱਲਾ ਇਹਨਾਂ ਦੀ ਹਾਊਸ ਵਿੱਚ ਪਹਿਲਾਂ ਨਾ ਕੋਈ ਜਾਣਕਾਰੀ ਸੀ ਲਿਫਟ ਆਦੇ ਟਾਈਮ ਹਾਂ ਇਹਨਾਂ ਦੀ ਆਪਸ ਵਿੱਚ ਹੋਂ ਤੱਕ ਦੀ ਜੋ ਪੁੱਛਗਿੱਛ ਵਿੱਚ ਆਇਆ ਕੋਈ ਜਾਣਕਾਰੀ ਨਹੀਂ ਸੀ ਪਰ ਇਹਨਾਂ ਨੇ ਲਿਫਟ ਲੈਂਡ ਕਰਕੇ ਉਹਨਾਂ ਦੇ ਟਰੱਕ ਡਰਾਈਵਰ ਨੇ ਇਹਨਾਂ ਨੂੰ ਲਿਫਟ ਦਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਪਰ ਪਹਿਲਾਂ ਵੀ ਸਰ ਇਹ ਕੰਮ ਕਰਦੇ ਰਹੇ ਸੀ ਅ ਹੋਂ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਮੁਕਤਬਾਨੀ ਦਰਜ ਪਰ ਜੋ ਇਹ ਹੁੰਦਾ ਕਿ ਜਿਹੜਾ ਹੈਗਾ ਜਸਵੰਤ ਸਿੰਘ ਇਹ ਪਹਿਲਾਂ ਵੀ ਦੱਸ ਰਿਹਾ ਇਹਦੇ ਦੱਸਣ ਮੁਤਾਬਿਕ ਇਹ ਟਰੱਕ ਚਲਾਉਂਦਾ ਰਿਹਾ ਤੇ ਹੁਣ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਅਸਲੀ ਨੀਕੋਮਰ ਸਿੰਘ ਜੀ ਇਹਨਾਂ ਦੋਨਾਂ ਦੀ ਜਿਹੜੀ ਲੜਕੀ ਹੈਗੀ ਇਹ ਹੋਣੀ ਹੈ 22 ਸਾਲ ਦੀ ਲੜਕਾ 25 ਸਾਲ ਦਾ ਹੈਗਾ ਆਰਾਮ ਦਾ ਉਸ ਤੇ ਕਿਹਾ ਜਾਂਦਾ ਹੈ ਕਿ ਜਿਹੜਾ ਏਰੀਆ ਹੈ ਤੇ ਰਾਤ ਵੇਲੇ ਕੁਝ ਇਸ ਤਰ੍ਹਾਂ ਦੇ ਜੋੜੇ ਖੜਦੇ ਨੇ ਜਿਹਨੂੰ ਹਨੀ ਟ੍ਰਾਇੰਗਲ ਦੇ ਨਾਲ ਵੀ ਜੋੜਿਆ ਜਾਂਦਾ ਹੈ ਇਸੇ ਜਿਹੜਾ ਕਈ ਕਿਤਨਾ ਨੂੰ ਵੀ ਇਸੇ ਨਗਰੀਏ ਨਾਲ ਦੇਖਿਆ ਜਾਂਦਾ ਜਿਹੜੀ ਦੇਖੋ ਕੋਈ ਇਸ ਤਰ੍ਹਾਂ ਦੀ ਗੱਲ ਵੀ ਨਿਕਲ ਤੂਗੀ ਇਹ ਅਸੀਂ ਸਾਰੇ ਐਂਗਲ ਤੋਂ ਚੈੱਕ ਕਰ ਰਹੇ ਹਾਂ ਫਿਲਹਾਲ ਤਾਂ ਅਸੀਂ ਜਿਹੜੇ ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ ਉਹਦੀ ਰਿਕਵਰੀ ਹੋਈ ਹੈ ਆ ਜਿਹੜਾ ਤੁਹਾਡਾ ਹਨੀ Trap ਦਾ ਐਂਗਲ ਹੈ ਇਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਉਹ ਮਾਲ ਲਾ ਕੇ ਆਇਆ ਸੀ ਵੀ ਪੈਸੇ ਵੀ ਨਕਦ वगैरह ਨਾਲ ਹਾਂ ਪੈਸੇ ਦੇ ਵਿੱਚ ਉਹਦੇ ਜੋ ਇਹਨਾਂ ਹੁਣ ਤੱਕ ਆਇਆ ਕਿ ਉਹਦੇ ਕੋਲ 1500 ਰੁਪਏ ਸੀਗੇ ਹਾਂ ਉਹ ਹੋ ਰਹੇ ਨੇ ਉਹ ਹੋ ਰਹੇ ਆ ਯਾ ਮੋਬਾਈਲ ਸਰ ਕਬਰ ਕਿ ਸਰ ਮਾਰ ਵਗੈਰਾ ਹਾਂ ਅਰ ਮਾਰੋ ਸੀਲੇ